ਆਪਣੇ ਲਈ, ਆਪਣੇ ਪਰਿਵਾਰ ਲਈ, ਆਪਣੇ ਬੱਚਿਆਂ ਲਈ, ਆਪਣੇ ਘਰ ਲਈ ਹਰ ਕੋਈ ਬੰਦਾ ਜਿਉਂਦਾ ਹੈ, ਹਰ ਕੋਈ ਬੰਦਾ ਲੜਦਾ ਹੈ ਤੇ ਹਰ ਕੋਈ ਮਰਦਾ ਹੈ। ਪਰ ਕੁਝ ਲੋਕ ਐਸੇ ਹੁੰਦੇ ਨੇ ਜਿਹੜੇ ਕੇਵਲ ਆਪਣੇ ਆਪ ਲਈ ਨਹੀਂ ਬਲਕਿ ਕਿਸੇ ਹੋਰ ਲਈ ਆਪਣੇ ਆਪ ਦਾ ਬਲੀਦਾਨ ਦਿੰਦੇ ਨੇ। ਉਹਨਾਂ ਵਿੱਚੋਂ ਇੱਕ ਸੀ ਬਾਪੂ ਸੂਰਤ ਸਿੰਘ, ਜੋ ਕਿ ਕੁਝ ਸਮਾਂ ਪਹਿਲਾਂ ਇਸ ਜਹਾਨ ਤੋਂ ਚਲੇ ਗਏ ਹਨ। ਅਸੀਂ ਸਾਰੇ ਜਾਣਦੇ ਹਾਂ ਕਿ ਉਹਨਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਇੱਕ ਸੰਘਰਸ਼ ਵਿੱਢਿਆ ਤੇ ਅਖੀਰ ਇਸ ਸੰਘਰਸ਼ ਦੀ ਲੜਾਈ ਲੜਦੇ ਲੜਦੇ ਇਸ ਦੁਨੀਆ ਤੋਂ ਚਲੇ ਗਏ ਹਨ। ਕਹਿਣ ਨੂੰ ਭਾਵੇਂ ਕੋਈ ਕੁਝ ਵੀ ਕਵੇ, ਪਰ ਕਿਸੇ ਪਿੱਛੇ ਮਰਨਾ ਬੜਾ ਔਖਾ ਹੁੰਦਾ ਹੈ। ਆਪਣੀ ਜ਼ਮੀਰ ਨੂੰ ਜਿੰਦਾ ਰੱਖਣਾ ਜਾਂ ਕਿਸੇ ਵੀ ਤਰ੍ਹਾਂ ਦੇ ਨਾਲ ਆਪਣੇ ਆਪ ਨੂੰ ਕਸ਼ਟ ਦੇਣਾ, ਉਹ ਵੀ ਕਿਸੇ ਪਿੱਛੇ, ਇਹ ਬੜਾ ਔਖਾ ਕਦਮ ਹੁੰਦਾ ਹੈ। ਆਓ ਅੱਜ ਦੀ ਰਚਨਾ ਸਾਨੂੰ ਜੀਵਨ ਸਿੰਘ ਰਾਮਗੜ੍ਹ ਭੁੰਦੜ ਨੇ ਜੋ ਲਿਖ ਕੇ ਭੇਜੀ ਹੈ, ਉਹਦੇ ਵਿੱਚ ਇਹੀ ਗੱਲ ਕੀਤੀ ਗਈ ਹੈ। ਬਾਪੂ ਸੂਰਤ ਸਿੰਘ ਜੋ ਕਿ ਸਾਨੂੰ ਅਲਵਿਦਾ ਕਹਿ ਗਏ ਹਨ, ਉਹਨਾਂ ਬਾਰੇ ਕੁਝ ਲਾਈਨਾਂ ਲਿਖੀਆਂ ਨੇ। ਆਓ ਆਪਾਂ ਦੇਖਦੇ ਹਾਂ ਜੀਵਨ ਸਿੰਘ ਰਾਮਗੜ੍ਹ ਭੁੰਦੜ ਉਹਨਾਂ ਦੀ ਪਰਥਾਏ ਕੀ ਲਿਖਦੇ ਨੇ। ਕਹਿੰਦੇ, ਸੰਘਰਸ਼ ਨੂੰ ਨੇੜੇ ਰੱਖਿਆ ਘਰ ਪਿੱਛੇ ਕਰਕੇ, ਸੰਘਰਸ਼ ਨੂੰ ਨੇੜੇ ਰੱਖਿਆ ਘਰ ਪਿੱਛੇ ਕਰਕੇ, ਨੌਕਰੀ ਮਾਸਟਰ ਛੱਡਤੀ ਨੀਲੇ ਤਾਰੇ ਕਰਕੇ। ਜੇਲ੍ਹਾਂ ਕੱਟੀਆਂ ਕੌਮ ਲਈ ਸੀ ਅੰਦਰ ਸੜਦੇ, ਬਾਪੂ ਸੂਰਤ ਸਿਓਂ ਦੱਸ ਗਿਆ ਸਿੰਘ ਭੁੱਖੇ ਲੜਦੇ, ਬਾਪੂ ਸੂਰਤ ਸਿਓਂ ਦੱਸ ਗਿਆ ਸਿੰਘ ਭੁੱਖੇ ਲੜਦੇ। ਸੋ ਅੱਗੇ ਕਹਿੰਦੇ, ਬੰਦੀ ਸਿੰਘਾਂ ਦੇ ਹੱਕਾਂ ਲਈ ਆਵਾਜ਼ ਉਠਾਈ, ਬੰਦੀ ਸਿੰਘਾਂ ਦੇ ਹੱਕਾਂ ਲਈ ਆਵਾਜ਼ ਉਠਾਈ, ਮਰਨ ਵਰਤ ਵੀ ਰੱਖਿਆ ਸਰਕਾਰ ਹਿਲਾਈ। ਸਿਆਸਤ ਕਰਕੇ ਕਾਮਯਾਬੀ ਤੇ ਪਾਏ ਪੜਦੇ, ਬਾਪੂ ਸੂਰਤ ਸਿਓਂ ਦੱਸ ਗਿਆ ਸਿੰਘ ਭੁੱਖੇ ਲੜਦੇ, ਬਾਪੂ ਸੂਰਤ ਸਿਓਂ ਦੱਸ ਗਿਆ ਸਿੰਘ ਭੁੱਖੇ ਲੜਦੇ। ਕਹਿੰਦੇ, ਦਿਨ ਨਾ ਲੰਘਦਾ ਕੋਈ ਵੀ ਜਦ ਖੂਨ ਨਾ ਡੁੱਲੇ, ਦਿਨ ਨਾ ਲੰਘਦਾ ਕੋਈ ਵੀ ਜਦ ਖੂਨ ਨਾ ਡੁੱਲੇ, ਅਮਰ ਰਹਿਣਗੇ ਸਦਾ ਲਈ ਕੌਮ ਕਦੇ ਨਾ ਭੁੱਲੇ। ਧਰਤ punjab ਹੈ ਐਸੀ ਤਨ ਹਜ਼ਾਰਾਂ ਖੜਦੇ, ਬਾਪੂ ਸੂਰਤ ਸਿਓਂ ਦੱਸ ਗਿਆ ਸਿੰਘ ਭੁੱਖੇ ਲੜਦੇ, ਬਾਪੂ ਸੂਰਤ ਸਿਓਂ ਦੱਸ ਗਿਆ ਸਿੰਘ ਭੁੱਖੇ ਲੜਦੇ। ਸੋ ਅਖੀਰਲੇ ਪੈਰੇ 'ਚ ਲਿਖਦੇ ਨੇ, ਕਹਿੰਦੇ, ਆਣ ਬਾਣ ਤੇ ਸ਼ਾਨ ਨੂੰ ਕੋਈ ਹੱਥ ਨਾ ਪਾਵੇ, ਆਣ ਬਾਣ ਤੇ ਸ਼ਾਨ ਨੂੰ ਕੋਈ ਹੱਥ ਨਾ ਪਾਵੇ, ਸਿੱਖੀ ਬੂਟੇ ਨੂੰ ਜੀਵਨਾ ਕੋਈ ਪੱਟ ਨਾ ਜਾਵੇ। ਕਸੂਰਵਾਰ ਨੂੰ ਭੁੰਦੜ ਵਾਲੇ ਰਹਿੰਦੇ ਫੜਦੇ, ਬਾਪੂ ਸੂਰਤ ਸਿਓਂ ਦੱਸ ਗਿਆ ਸਿੰਘ ਭੁੱਖੇ ਲੜਦੇ, ਬਾਪੂ ਸੂਰਤ ਸਿਓਂ ਦੱਸ ਗਿਆ ਸਿੰਘ ਭੁੱਖੇ ਲੜਦੇ। ਸੋ ਦੋਸਤੋ, ਇਹ ਲੜਾਈ ਨਾ ਕਦੇ ਖਤਮ ਹੋਈ ਹੈ ਤੇ ਨਾ ਕਦੇ ਖਤਮ ਹੋਣੀ ਹੈ। ਸੋ ਦੋਸਤੋ, ਜੇਕਰ ਦੇਖਿਆ ਜਾਵੇ ਤਾਂ ਜ਼ਿਆਦਾਤਰ ਇਹ ਕੁਰਬਾਨੀਆਂ ਸਿੰਘਾਂ ਦੇ ਹਿੱਸੇ ਆਈਆਂ ਨੇ ਤੇ ਜੇ ਕਿਤੇ ਸਾਨੂੰ ਸਾਡੇ ਆਪਣੇ ਬਣਦੇ ਹੱਕ ਮਿਲਦੇ ਹੁੰਦੇ ਤਾਂ ਸ਼ਾਇਦ ਇਦਾਂ ਦੀਆਂ ਮੌਤਾਂ ਨਾ ਹੁੰਦੀਆਂ, ਇਦਾਂ ਦੇ ਧਰਨੇ ਨਾ ਹੁੰਦੇ ਤੇ ਬਾਪੂ ਸੂਰਤ ਸਿੰਘ ਵਰਗੇ ਕਦੇ ਵੀ ਭੁੱਖ ਹੜਤਾਲ ਤੇ ਬੈਠ ਕੇ ਆਪਣੀ ਜੀਵਨ ਲੀਲਾ ਸਮਾਪਤ ਨਾ ਕਰਦੇ। ਸੋ ਆਓ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਜਿਸ ਨੇ ਵੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜਾਂ ਸਾਡੇ ਸਿੱਖ ਧਰਮ ਲਈ ਕੁਝ ਨਾ ਕੁਝ ਉਪਰਾਲੇ ਕੀਤੇ ਨੇ, ਆਪਣੇ ਆਪ ਨੂੰ ਕਸ਼ਟ ਦੇ ਵਿੱਚ ਪਾਇਆ, ਆਪਣੀ ਜਾਨ ਨੂੰ ਦਾਅ ਤੇ ਲਾਇਆ, ਅਸੀਂ ਉਹਨਾਂ ਨੂੰ ਯਾਦ ਕਰੀਏ ਤੇ ਉਹਨਾਂ ਦਾ ਸਨਮਾਨ ਕਰੀਏ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰੀਏ। ਜ਼ਿੰਦਗੀ ਚੱਲਦੀ ਰਹਿਣੀ ਹੈ, ਇਨਸਾਨ ਆਉਂਦੇ ਰਹਿਣੇ ਨੇ ਤੇ ਇਨਸਾਨ ਜਾਂਦੇ ਰਹਿਣੇ ਨੇ, ਪਰ ਕੁਝ ਲੋਕ ਐਸੇ ਹੁੰਦੇ ਨੇ ਜਿਹੜੇ ਆਪਣੀਆਂ ਪੈੜਾਂ ਛੱਡ ਜਾਂਦੇ ਨੇ। ਸੋ ਇਹ ਗੱਲ ਇਕੱਲੇ ਬਾਪੂ ਸੂਰਤ ਸਿੰਘ ਤੇ ਆ ਕੇ ਖਤਮ ਨਹੀਂ ਹੁੰਦੀ। ਅੱਜ ਵੀ ਜਗਜੀਤ ਸਿੰਘ ਡੱਲੇਵਾਲ ਉਸੇ ਲਾਈਨ ਤੇ ਤੁਰੇ ਹੋਏ ਨੇ। ਰੱਬ ਖੈਰ ਕਰੇ ਕਿ ਜਲਦੀ ਸਾਨੂੰ ਆਪਣੇ ਹੱਕ ਮਿਲਣ ਤੇ ਬਿਨਾਂ ਮਤਲਬ ਤੋਂ ਸਾਡੇ ਸਿਆਣੇ ਬਜ਼ੁਰਗਾਂ ਦੀਆਂ ਜਾਨਾਂ ਨਾ ਜਾਣ। ਸੋ ਬਹੁਤ ਬਹੁਤ ਧੰਨਵਾਦ ਜੀ ਜੀਵਨ ਸਿੰਘ ਰਾਮਗੜ੍ਹ ਭੂੰਦੜ, ਜਿਨ੍ਹਾਂ ਨੇ ਕਿ ਸਾਨੂੰ ਇਹ ਰਚਨਾ ਲਿਖ ਕੇ ਭੇਜੀ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਚੰਗੀ ਲੱਗੀ ਹੋਵੇਗੀ। ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ।